ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਸਭ ਦਾ ਜੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਇੰਨੇ ਜ਼ਿਆਦਾ ਫੋਨ ਕਾਲਸ ਆ ਰਹੇ ਆ, ਕਮੈਂਟ ਵਧੀਆ ਵਧੀਆ ਆ ਰਹੇ ਆ, ਐਡਵਾਈਸ ਦੇ ਰਹੇ ਹੋ ਵੀ ਐਦਾਂ ਕਰ ਲਓ, ਐਦਾਂ ਕਰ ਲਓ, ਘਰ ਦਾ ਮਾਹੌਲ ਜ਼ਿਆਦਾ ਵਧੀਆ ਲੱਗ ਰਿਹਾ, ਕਹਿਣ ਦਾ ਭਾਵ ਤੁਹਾਨੂੰ ਐਦਾਂ। ਸੋ ਇੰਸਟਾਗ੍ਰਾਮ ਪੇਜ ਨੂੰ ਵੀ ਜ਼ਰੂਰ ਫੋਲੋ ਕਰ ਲਓ ਜੀ, ਫੇਸਬੁੱਕ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ ਜੀ, ਰਿਕੁਐਸਟ ਆ, ਠੀਕ ਹੈ, ਕਿਉਂਕਿ ਉੱਥੇ ਵੀ ਅਸੀਂ ਮਿਹਨਤ ਕਰ ਰਹੇ ਹਾਂ, ਤੁਹਾਡੇ ਬਹੁਤ ਹੀ ਜ਼ਿਆਦਾ ਸਪੋਰਟ ਦੀ ਲੋੜ ਹੈ। ਤੇ ਅੱਜ ਹੋ ਗਏ ਆ ਜੀ ਰੇੜੀ ਸ਼ੇੜੀ। ਇਹ ਜਿਹੜਾ ਕੁੜਤਾ ਮੈਂ ਤੁਹਾਨੂੰ ਇੱਕ ਮਿੰਟ ਆਪਣੇ ਕਮਰੇ ਦੇ ਵਿੱਚ ਜਾ ਕੇ ਦਿਖਾਉਂਦੀ ਹਾਂ, ਇੱਕ ਮਿੰਟ ਵੇਟ ਵੇਟ ਵੇਟ। ਅੱਜ ਸਰਦਾਰ ਜੀ ਗਏ ਵੇ ਆ ਦੁੱਧ ਪਾਉਣ, ਮੈਂ, ਦੀਦੀ ਤੇ ਬੜੇ ਭਾਜੀ ਚੱਲੇ ਆ ਜੀ। ਦੱਸਦੇ ਆ ਕਿੱਥੇ ਨੂੰ ਚੱਲੇ ਆ ਮੈਂ, ਇੱਕ ਮਿੰਟ। ਇਹ ਪਹਿਲਾਂ ਤਾਂ ਠੀਕ ਆਹ ਪੂਰੀ ਸਾਡੀ ਮੇਰੀ ਲੁੱਕ ਅੱਜ ਦੀ, ਜਿੱਦਾਂ ਕਹਿ ਦਈਏ ਕਿ ਜਿਹੜੇ ਕਸ਼ਮੀਰੀ ਆਉਂਦੇ ਹੁੰਦੇ ਆ ਉਹਨਾਂ ਤੋਂ ਲਿੱਤਾ ਇਹ ਸੂਟ। ਤੇ ਹੁਣ ਗੱਲ ਮੇਨ, ਚੱਲੇ ਆ ਜੀ ਡਾਕਟਰ ਦੇ ਕੋਲ, ਦੀਦੀ ਦਾ ਚੈੱਕਅਪ ਕਰਵਾਉਣਾ। ਸਰਦਾਰ ਜੀ ਦੁੱਧ ਪਾਉਣ ਚਲੇ ਗਏ ਤੇ ਦੀਦੀ ਕਹਿੰਦੇ ਭਾਈ ਨਾਲ ਚੱਲੋ, ਇਸ ਕਰਕੇ ਹੁਣ ਅਸੀਂ ਤੁਰੇ ਹੋਏ ਆ ਜੀ ਨਾਲ। ਇੱਕ ਸਾਡਾ ਬੰਦਾ ਜੀ, ਇੱਕ ਆਹ ਬੰਦਾ ਹੈ ਜੀ, ਦੇਖਿਓ ਪਹਿਲਾਂ ਤਾਂ ਜੀ ਇਹਨੂੰ ਮਿਲ ਲਓ। ਹਾਂਜੀ ਬੁਲਾਓ, ਸਤਿ ਸ੍ਰੀ ਅਕਾਲ। ਚਾਚੀ ਅਕਾਲ ਤਾਂ ਬੋਲਦੇ,
ਪਾਓ ਪੁੱਤ ਚਾਚੀ ਕਾ, ਚਾਚੀ ਕਾ ਜੀ ਕਹਿ ਦੋ, ਚਾਚੀ ਕਾ ਬੋਲ ਕੇ ਦੱਸ।
ਬੋਲ ਚਾਚੀ ਅਕਾਲ। ਮਰਜ਼ੀ ਦੀ ਮਾਲਕ ਆ ਇਹ, ਮਰਜ਼ੀ ਦੀ ਮਾਲਕ ਆ।
ਬੋਲ ਲੈ ਪੁੱਤ, ਬੋਲੋ ਨੀ ਚਾਚੀ ਕਾ।
ਤੇ ਇੱਧਰ ਸਾਡੀ ਮੰਮੀ ਜੀ ਨੂੰ ਮਿਲੋ ਪਹਿਲਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਭਾਈ ਬਹੁਤ ਫੋਨ ਕਾਲ ਆਏ ਅੱਜ ਮੰਮੀ ਨੂੰ। ਬੈਠੋ ਤਾਂ ਅੱਜ ਮੰਮੀ ਨੂੰ ਇੰਨੇ ਫੋਨ ਆ ਗਏ ਭੈਣਾਂ ਦੇ, ਮੰਮੀ ਦੀਆਂ ਭੈਣਾਂ ਸਾਡੀ ਤਾਂ ਬੂਆ ਮਾਸੀਆਂ ਲੱਗਦੀਆਂ, ਕਹਿੰਦੇ ਜਾਣੇ ਤੁਸੀਂ ਸਾਗ ਵਾਲੀ ਵੀਡੀਓ ਛੱਡੀ ਉਹਦੇ ਵਿੱਚ ਮੰਮੀ ਦਾ ਬੀਪੀ ਵੱਧ ਗਿਆ।
ਹਾਂ।
ਤਾਂ ਉਹ ਗੱਲ ਕੁਛ ਨਾ ਕਈ ਵਾਰ ਦਿਮਾਗ 'ਚ ਇੰਨੀ ਆ ਜਾਂਦੀ ਹੈ ਨਾ ਵੀ ਇਰੀਟੇਟ ਕਰਦੀ ਆ ਉਹ ਗੱਲ ਵੀ ਸਾਨੂੰ, ਅਸੀਂ ਜਦ ਕਿਸੇ ਦਾ ਮਾੜਾ ਕੀਤਾ ਨਹੀਂ ਤਾਂ ਸਾਨੂੰ ਮਾੜਾ ਕਿਉਂ ਕਹਿੰਦੇ ਆ, ਹਨਾ ਮੰਮੀ? ਇਹ ਗੱਲ ਹੋ ਜਾਂਦੀ ਹੁੰਦੀ ਆ।
ਹਾਂ, ਸਹੀ ਗੱਲ ਹੈ, ਹੋਰ ਕਿਆ।
ਬਾਕੀ ਮੇਰੀ ਵੀ ਸ਼ੁਰੂ ਤੋਂ ਇੱਦਾਂ ਦੀ ਸੋਚ ਰਹੀ ਆ, ਮੈਂ ਰਵਿੰਦਰ ਨੂੰ ਵੀ ਗੱਲ ਕਹਿੰਦੀ ਵੀ ਜੇ ਮੇਰੀ ਤੈਨੂੰ ਕੋਈ ਗੱਲ ਦੀ ਬੁਰੀ ਲੱਗਦੀ ਮੈਨੂੰ ਮੂੰਹ ਪਰ ਕਹਿ, ਬਸ ਦਿਲ 'ਚ ਨਹੀਂ ਰੱਖਣੀ ਗੱਲ, ਹੈ ਨਾ। ਦਿਲ 'ਚ ਰੱਖ ਕੇ ਹੋਰ ਜ਼ਹਿਰ ਬਣੀ ਜਾਂਦੀ, ਜ਼ਹਿਰ ਬਣੀ ਜਾਂਦੀ ਆ।
ਹੂੰ।
ਆਹੀ ਕੁਛ ਮੈਨੂੰ ਆ, ਮੈਨੂੰ ਕੋਈ ਰਵਿੰਦਰ ਬਾਰੇ ਬੁਰੀ ਗੱਲ ਲੱਗਦੀ ਮੈਂ ਇੱਧਰ ਦੱਸਦੀ ਹੁੰਦੀ ਮੰਮੀ ਨੂੰ ਵੀ ਮੈਨੂੰ ਇੱਦਾਂ ਬੋਲਦੇ, ਇੱਦਾਂ ਬੋਲਦੇ। ਮੰਮੀ ਜਦ ਝਿੜਕ ਦਿੰਦੀ, ਤੂੰ ਕੁੜੀ ਨੂੰ ਨਹੀਂ ਕੁਛ ਕਹਿਣਾ ਹੈਗਾ, ਮੈਨੂੰ ਕਹੂਗਾ ਫਿਰ ਤਾਂ ਸਾਰੇ ਹੀ ਟੱਬਰ ਆਪਣੇ ਵੱਲ ਕਰ ਲਿਆ।
ਹੂੰ।
ਪਰ ਮੈਨੂੰ ਆਏ ਮਿਹਣੇ ਦਿੰਦਾ ਹੁੰਦਾ ਜੀ ਉਹ।
ਹਾਂ, ਹੋਰ ਹੋਰ।
ਦੇਖ ਲਓ। ਤੇ ਹੁਣ
ਬਾਈ ਸਾਨੂੰ ਤਾਂ ਨਿਆਣੀ ਆ ਇਹ, ਸਾਡੀਆਂ ਕੁੜੀਆਂ ਏ, ਬਹੂਆਂ ਨਹੀਂ ਹੈਗੇ, ਸਾਡੀ ਕੁੜੀਆਂ ਇਹ।
ਹੋਰ ਕੀ।
ਅਸੀਂ ਤਿੰਨ ਤੋਰਤੀਆਂ, ਦੋ ਲਿਆਂਦੀਆਂ।
ਹਾਂ, ਦੋ ਲਿਆਂਦੀਆਂ, ਤੀਸਰੀ ਆ ਸਾਡੀ ਚੁਟਕੀ ਫਿਰਦੀ ਉਹ ਆ।
ਹਾਂ, ਚੱਲ ਭਾਈ। ਚਿੜਕੀ ਸਾਡਾ ਟਿੱਡੂ ਫਿਰਦਾ ਆ। ਚਾਚੀ ਕਾ ਨਹੀਂ ਬੰਦਾ ਪੁੱਤ, ਗੰਦਾ ਬੱਚਾ ਏ, ਚਾਚੀ ਕਾ ਨਹੀਂ ਬੰਦਾ। ਚਾਚੀ ਕਾ ਹੱਥ ਜੋੜ ਕੇ ਐ ਕਰੋ, ਵਾਹਿਗੁਰੂ।
ਓ ਮੇਰਾ ਬੇਬੀ, ਓ ਮੇਰਾ ਬੇਬੀ। ਵਾਹਿਗੁਰੂ ਕਰ ਦੋ।
ਵਾਹਿਗੁਰੂ ਕਰੋ ਫਿਰ, ਵਾਹਿਗੁਰੂ ਕਰੋ, ਵਾਹਿਗੁਰੂ।
ਹਾਂ, ਮੇਰਾ ਬੱਚਾ ਪਤਾ ਕਿਹਦੀ ਪੱਗ ਆ ਇਹ?
ਹਾਂ, ਇਹ ਕਿਹਦੀ ਪੱਗ ਹੈ?
ਮੇਰੀ।
ਆਹਾ, ਆਹ ਪੱਗ ਕਿਹਦੀ ਆ?
ਚਾਚਾ।
ਚਾਚਾ। ਆ ਵੀ ਚਾਚੇ ਦੀ, ਆ ਵੀ ਪੱਗ ਚਾਚੇ ਦੀ।
ਹਾਂ। ਤੇ ਚੱਲੇ ਆ ਜੀ ਅੱਜ।
ਆਹ ਕੌਣ ਹੈ?
ਟੱਡੂ।
ਮੈਂ ਕੌਣ ਆ?
ਆਹ ਕੌਣ ਹੈ? ਤੇ ਆਹ ਕੌਣ ਆ?
ਮੰਮਾ।
ਮੰਮਾ।
ਮੈਂ ਕੌਣ ਆ? ਤੇ ਚੱਲੇ ਆ ਜੀ ਅੱਜ ਹਸਪੀਟਲ ਨੂੰ। ਦੀਦੀ ਦੇ ਹੁਣ ਜਿਹੜੇ ਵਾਹਿਗੁਰੂ ਸੁੱਖ ਰੱਖੇ ਡਿਲੀਵਰੀ ਦੇ ਦਿਨ ਨੇੜੇ ਆ ਰਹੇ ਆ।
ਮੰਮਾ।
ਠੀਕ ਹੈ, ਨਰਵਸਨੈਸ ਜੀ, ਡਰ ਜਿਹਾ ਵੀ ਲੱਗਦਾ। ਮਾਲਕ ਭਲੀ ਕਰੂਗਾ, ਜੋ ਵੀ ਹੋਊਗਾ ਚੰਗਾ ਹੋਊਗਾ। ਠੀਕ ਹੈ, ਦੀਦੀ ਵੀ ਠੀਕ ਰਹੇ, ਕਾਕਾ ਵੀ ਸਾਡਾ ਛੋਟਾ ਜਿਹਾ ਠੀਕ ਰਹੇ, ਸਾਡੀ ਨੂਰ ਵੀ ਠੀਕ ਰਹੇ। ਮੇਨ ਬੰਦਾ ਸਾਡਾ ਨੂਰ।
ਹਾਂ, ਉਹ ਤਾਂ ਜੋ ਪਰਮਾਤਮਾ ਨੇ, ਮਹਾਰਾਜ ਨੇ ਹੁਕਮ ਕਰਿਆ ਵਾ, ਦਾਤੇ ਨੇ, ਉਹੀ ਮਨਜ਼ੂਰ ਆ ਸਾਨੂੰ ਭਾਈ।
ਹਾਂ, ਉਹੀ ਹੁਣ। ਬਾਕੀ ਮੇਨ ਗੱਲ ਆ ਰੂਹ ਚੰਗੀ ਹੋਵੇ, ਸਭ ਨਾਲ ਉੱਠਣ ਬੈਠਣ ਵਾਲੇ ਵੀ ਹੱਸਦੇ ਹੋਣ, ਹੱਸਦੇ ਬਸਦੇ, ਮੇਨ ਗੱਲ ਆ ਹੋ ਜਾਂਦੀ ਆ।
ਹਾਂ ਹਾਂ, ਹੋਰ
ਠੀਕ ਆ, ਤੇ ਆਪਾਂ ਤਾਂ ਹੋ ਗਏ ਰੈਡੀ, ਦੀਦੀ ਵੀ ਰੈਡੀ ਹੋ ਗਏ, ਆ ਰਹੇ ਆ। ਭਾਜੀ ਨੂੰ ਫੋਨ ਕਰਤਾ ਮੈਂ?
ਕਰਤਾ, ਕਹਿੰਦਾ ਮੈਂ ਥੋੜ੍ਹੀ ਜਿਹੀ ਕੱਖ ਵੱਢ ਕੇ ਆਉਂਦਾ, ਬਸ ਥੋੜ੍ਹੇ ਜਿਹੇ ਵੱਢਣ ਟਾਈਮ ਲੱਗ ਜਾਣਾ ਥੋੜ੍ਹਾ ਜਿਹਾ।
ਬਸ ਠੀਕ ਆ, ਠੀਕ ਆ। ਤੇ ਪਾਪਾ ਜੀ ਸਾਡੇ ਲੱਗੇ ਵੇ ਜੀ ਮੈਸਾਂ ਨੂੰ ਪਾਣੀ ਮਿਲਾਉਣ। ਐਦਾਂ ਤਾਂ ਹੋ ਨਹੀਂ ਸਕੇ ਵੀ ਸਾਡੇ ਪਾਪਾ ਜੀ ਨਾ ਆਵੇ ਵੀਡੀਓ 'ਚ। ਬੁਲਾਓ ਜੀ ਫਤਿਹ ਫਿਰ।
ਹਾਂਜੀ, ਪਾਣੀ ਲੱਗੇ ਲੱਗਣਾ।
ਪਹਿਲਾਂ ਫਤਿਹ ਬੁਲਾ ਦਿਓ ਪਾਪਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅੱਜ ਪ੍ਰਸ਼ਾਦੇ ਬਾਰੇ ਫਿਰ ਕੋਈ ਗੱਲਬਾਤ?
ਪ੍ਰਸਾਦਾ ਬੜਾ ਬੜਾ ਵਧੀਆ ਖਾਧੇ ਅੱਜ।
ਆਏ ਹਾਏ।
ਹੋਰ ਜਸਮੀਨ ਦੇ ਬਣੇ ਵੇ ਹੈਂ, ਬੇਲੜੇ ਦੀਆਂ ਰੋਟੀਆਂ ਨਾਲ ਲੱਸੀ, ਨਜ਼ਾ ਹੋਰ ਮੱਖਣ ਦੇ ਨਾਲ ਨਜ਼ਾਰਾ ਹੀ ਆ ਗਿਆ।
ਆਏ ਹਾਏ, ਮੱਖਣੀ ਦੇ ਨਾਲ। ਪੁਰਾਣਾ ਟਾਈਮ ਯਾਦ ਕਰਾਤਾ। ਪਾਪਾ ਜੀ, ਤੁਸੀਂ ਹਲ ਵੀ ਵਾਹੁੰਦੇ ਹੋਣੇ ਆਏ ਤਾਂ?
ਹਾਂ, ਨਾ ਹਲ ਤਾਂ ਸਾਡਾ ਭਾਈਓ ਵਾਏ ਕਰਦਾ ਤਾ, ਅਸੀਂ ਉੱਪਰਲੇ ਕੰਮ ਪਰ ਰਹਿੰਦੇ ਤੇ ਡਿਊਟੀ ਵੀ ਕਰੀ।
ਅੱਛਾ ਅੱਛਾ, ਉਹ ਖੇਤਾਂ 'ਚ। ਅੱਛਾ ਅੱਛਾ, ਹਾਂ, ਡਿਊਟੀ 'ਚ ਬਿਜ਼ੀ ਰਹਿੰਦੇ ਹੋਣੇ ਆ ਫਿਰ।
ਹਾਂ, ਇੱਕ ਬਸ ਭਾਈ ਕੱਖ ਕੰਡਾ ਕਰਕੇ ਫਿਰ ਡਿਊਟੀ ਚੱਲ ਜਾਣਾ, ਸ਼ਿਫਟਾਂ ਮਾ ਕੰਮ ਚੱਲਦੇ ਤੇ।
ਠੀਕ ਠੀਕ ਆ। ਹਾਂ, ਇੱਦਾਂ ਚੱਲਦਾ ਸੀ। ਸੋ ਸਾਡੀਆਂ ਭਾਈ ਘਰ ਦੇ ਮੈਂਬਰ ਖੜੇ ਆ ਆਹ, ਠੀਕ ਆ, ਮੌਜਾਂ ਲੁੱਟ ਰਹੇ ਆ।
ਹਾਂ, ਉਹ ਮੱਝੀਆਂ।
ਇੱਕ ਸਾਡਾ ਫੇਰ ਨਵਾਂ ਜੀ ਆ ਗਿਆ ਜੀ, ਕੱਟਾ।
ਹਾਂ
ਠੀਕ ਆ, ਉਧਰ ਖੜਾ ਹੈ ਜੀ ਸਾਹਮਣੇ।
ਹਾਂ, ਛੋਟਾ ਭਾਈ।
ਅਸੀਂ ਜੀ ਹੁਣ ਸਪੈਸ਼ਲ ਇਹਦੀ ਵੀਡੀਓ ਤਾਂ ਨਹੀਂ ਬਣਾਈ, ਉਧਰ ਸਾਨੂੰ ਘਰ ਫੋਨ ਆਉਣ ਲੱਗ ਜੰਨੇ ਆ ਫਿਰ, ਵਧਾਈਆਂ ਵਧਾਈਆਂ ਵਧਾਈਆਂ, ਵੀਡੀਓ ਪੂਰੀ ਦੇਖਦੇ ਹੈ ਜੀ।
ਅੱਛਾ, ਹਾਂ,
ਠੀਕ ਨੀ ਪਾਪਾ ਜੀ? ਆ
ਸਿੱਧਾ ਦੱਸਦਾ ਵੀ ਕੱਟਾ।
ਸਿੱਧਾ ਹੀ ਦੱਸਤਾ ਜੀ, ਕੱਟਾ ਆਇਆ ਭਾਈ,
ਹੋਰ ਛੋਟਾ ਭਾਈ।
ਛੋਟਾ ਭਾਈ ਸਾਡਾ ਬੱਚਾ। ਨੂਰ ਬਾਏ ਕਰੀ, ਬਾਏ।
ਚਾਚੂ, ਚਾਚਾ ਕਿੱਥੇ? ਚਾਚਾ ਕਿੱਥੇ ਗਿਆ?
ਦੂਰ ਦੁੱਧੂ।
ਦੂਰ ਗਿਆ। ਤਾਂ ਦੁੱਧੂ ਪਾਉਣ ਗਿਆ।
ਕਿਆ ਬਣ ਗਿਆ? ਦੁੱਧੂ।
ਚਲੋ ਜੀ, ਹੁਣ ਆ ਜਾਵੇ ਭਾਜੀ, ਫੇਰ ਕਰਦੇ ਆ ਅਗਲੀ ਗੱਲ ਸਟਾਰਟ। ਬਟ
ਮੇਰੀ ਕਸਰ ਰਹਿ ਗਈ ਇਹਦੀ ਝਾੜੂ ਦੀ।
ਇੱਕ ਬੰਦਾ ਹੋਰ ਆਇਆ ਬਾਜੀ ਘਰ ਚ ਅੱਜ, ਦਿਖਾਉਣੇ ਤੁਹਾਨੂੰ, ਕਰਾਉਣੇ ਮੁਲਾਕਾਤ। ਵਿਚਾਰਾ ਢਿੱਲਾ, ਕਿਆ ਕਰੀਏ ਹੁਣ। ਅਸੀਂ ਕਿਹਾ ਸਾਡੇ ਕੋਲ ਰਹਿ ਲੈ, ਰਹਿਣਾ ਵੀ ਨਹੀਂ ਮੰਨਦਾ ਹੈਗਾ। ਬਸ ਕਹਿੰਦੇ ਘਰ ਘਰ ਵੀ ਦੇਖਣਾ ਭਾਈ, ਕੰਮ ਕਾਰ ਵੀ ਦੇਖਣਾ, ਘਰ ਵੀ ਦੇਖਣਾ, ਮੱਝਾਂ ਵੀ ਦੇਖਣੀਆਂ। ਦਿਖਾਉਣੀ ਹੈ ਜੀ ਮੈਂ, ਦੇਖਿਓ ਤਾਂ ਸਾਹਮਣੇ ਕੌਣ ਬੈਠਾ। ਲੋ ਜੀ, ਇੱਕ ਮਿੰਟ ਜੀ, ਬੁਲਾਇਓ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਹੋ ਗਿਆ?
ਬਸ ਬੁਖਾਰ ਚੜਿਆ ਵਾ, ਇਹ ਖੰਘ ਜ਼ੁਕਾਮ, ਗਲਾ ਦਰਦ ਕਰਦਾ।
ਕਿਆ ਕਰੀਏ ਦੱਸ।
ਹੋਰ।
ਆਹ ਕੰਮ ਵਧੀਆ ਕਰਿਆ ਤੁਸੀਂ ਸਾਡੇ ਕੋਲ ਨੂੰ ਆ ਗਏ ਹੋ। ਦਵਾਈ ਲੈ ਕੇ ਆਏ ਹੁਣ ਇੱਧਰ ਨੂੰ ਨਾ?
ਹਾਂ, ਰੋਪੜ ਤੇ ਦਵਾਈ ਲੈ ਕੇ ਆਈ।
ਭਾਜੀ?
ਉਹਨਾਂ ਨੂੰ ਕੰਮ ਤਾਂ ਥੋੜਾ ਜਿਹਾ, ਅੱਗੇ ਗਏ ਆ।
ਇੱਕ ਗੱਲ ਦੇਖ ਲਓ, ਤੁਸੀਂ ਕਹੋਗੇ ਵੀ ਅਸੀਂ ਦੋਹੇ ਕੰਮ ਨਹੀਂ ਕਰਦੀਆਂ, ਉਹ ਤੁਹਾਡੀ ਕੁੜੀ ਕਰਨ ਲੱਗੀ ਵੀ ਆ।
ਹੋਰ ਇਹ ਵਿਹਲੀਆਂ ਬੈਠੀਆਂ ਐ।
ਦੇਖੋ ਤਾਂ ਸਹੀ।
ਵੀ ਕਰਨ ਉਹ।
ਹੋਰ ਕਿਆ ਭਾਈ, ਹੁਣ ਕਿਆ ਕਰੀਏ।
ਮੈਂ ਕਰਦੀ ਆ ਸਫਾਈ।
ਦੇਖਿਓ ਉਧਰ ਲੈ, ਭਾਜੀ ਨੂੰ ਫੜਾਉਂਦੀ ਹੈ ਲੈ।
ਚੱਪਲ ਪਾਉਣੀ, ਚੱਲ ਜਾ।
ਐ ਸਤਿ ਸ੍ਰੀ ਅਕਾਲ ਬੁਲਾ ਦੇ, ਦੇਖੀ ਲੈ, ਚਾਚੀ ਕਾ ਬਾਦੇ। ਦੇਖੀ ਪਿੱਛੇ ਨੂੰ ਦੇਖੀ ਦੀਦੀ, ਚਾਚੀ ਕਾ ਬਾਦੋ। ਇੱਧਰ ਸਾਡੀ ਦੀਦੀ ਵੀ ਖੜੀ ਹੈ ਜੀ, ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਏ ਹਾਏ, ਟੌਰ ਕੱਢ ਕੇ ਚੱਲੀ ਹੈ, ਦੇਖ ਲਈ ਅੱਜ। ਤੇ ਭਾਈ ਦੇਖਦੇ ਹਾਂ, ਅੱਜ ਅਸੀਂ ਚੱਲੇ ਹਾਂ ਜੀ ਡਾਕਟਰ ਕੋਲ। ਵਾਹਿਗੁਰੂ ਸਭ ਠੀਕ ਰੱਖੇ। ਠੀਕ ਨਹੀਂ ਦੀਦੀ?
ਹਾਂ ਹਾਂ।
ਅਰਦਾਸ ਕਰੀ ਜਾਏ ਕਰ ਸਾਡੇ ਘਰ ਦੇ ਲਈ ਵੀ ਸਾਰੇ ਠੀਕ ਰਹਿਣ, ਅਸੀਂ ਤੇਰੇ ਲਈ ਕਰੀ ਜਾਏ ਕਰੂੰਗੇ।
ਹੋਰ। ਅਸੀਂ ਤਾਂ ਪਹਿਲਾਂ ਹੀ ਕਰਦੇ ਆ ਅਰਦਾਸ।
ਹਾਂ।
ਇਹਨਾਂ ਤਾਂ ਜ਼ਿਆਦਾ ਫਿਕਰ ਹੁੰਦਾ।
ਤੇ ਇੱਧਰ ਭਾਈ ਚਾਹ ਦੇ ਪੱਕੇ ਚੱਲ ਰਹੇ ਆ ਦੜਾ ਦੜ। ਠੀਕ ਆ।
ਭਾਈ ਪੀਣੀ ਆ।
ਇੱਕ ਬੰਦਾ ਹੋਰ ਆ ਰਿਹਾ ਉਧਰ ਤੇ ਸਾਡੇ ਪਾਪਾ ਜੀ ਹਲੇ। ਰੂਪਾ ਦੀਦੀ ਸਾਡੀ ਪਹੁੰਚ ਚੁੱਕੀ ਆ ਪੋਚਾ ਲਾਉਣ ਦੇ ਲਈ। ਠੀਕ ਹੈ।
ਚਾਹ ਬਗੈਰ ਕਿੱਥੇ ਰਹਿ ਹੁੰਦਾ।
ਹਾਂ ਹਾਂ, ਰੂਪਾ ਦੀਦੀ ਦਾ ਸੂਟ ਬਹੁਤ ਸੋਹਣਾ ਹੈ ਜੀ, ਲੈਣ ਵਾਲਾ ਲੱਗਦਾ ਹੈ ਜੀ। ਪਰ ਰੂਪਾ ਦੀਦੀ ਇੱਕ ਵਾਰ ਆਈ ਨਹੀਂ ਕਹਿੰਦੀ ਵੀ ਲੋ ਪਾ ਲਓ ਜੀ, ਤੁਹਾਨੂੰ ਨਵਾਂ ਲਿਆ ਦਿੰਦੇ ਆ ਜੀ। ਬਸ ਸਾਨੂੰ ਗਰੀਬਾਂ ਨੂੰ ਕੌਣ ਦਿੰਦਾ, ਰੂਪਾ ਦੀਦੀ ਵਰਗੀ ਤਾਂ ਅਮੀਰ ਚਾਹੀਦਾ। ਆਹ ਦੇਖ ਲੈ, ਲੈ ਹੱਸ ਹੱਸ ਕੇ, ਹਟ ਜਾ ਹਟ ਜਾ, ਪਹਿਲਾਂ ਮੇਰਾ ਕਮਰਾ ਲਾ ਦੀ, ਆਉਣੇ ਵਾਲਾ ਮੇਰਾ ਜੀ।
ਜੀ ਤਾਂ ਤਾਂ ਹੁਣ ਜਾਣਾ।
ਮੈਂ ਕੁਛ ਵੀ ਆ, ਉਹਨਾਂ ਨੇ ਸਿੱਧਾ ਹੀ ਵੜਨਾ ਅੰਦਰ ਆ ਕੇ ਕੱਪੜੇ ਚੇਂਜ ਕਰਨੇ, ਉਹਨਾਂ ਨੇ ਕਿਤੇ ਕੰਮ ਜਾਣਾ।
ਹਾਂ ਹਾਂ।
ਇਸ ਕਰਕੇ ਚਲੋ ਜੀ, ਹੁਣ ਅਸੀਂ ਫਿਰ ਮਿਲਦੇ ਹਾਂ ਤੁਹਾਨੂੰ।
ਆ ਦੇਖ, ਵੜ ਜਾਂਦੀ ਡੰਗਰਾਂ ਜਾ ਕੇ।
ਹਾਂ ਨੂਰੂ, ਕਾ ਹੋ ਗਿਆ?
ਅਰੇ।
ਹੈਂ?
ਹੁਣ ਤਾਂ ਭਾਈ ਜਿੰਦਾ ਲੱਗ ਗਿਆ।
ਹਾਏ ਓਏ ਬਾਬਾ ਜੀ।
ਆ ਜਾ ਪੁੱਤ ਨੂੰ ਮੈਂ ਅੱਛਾ ਦਿਖਾ ਕੇ ਲਿਆਵਾਂ ਪੁੱਤ। ਆਓ ਮੇਰੇ ਪੁੱਤ ਨੂੰ ਮੈਂ ਅੱਛਾ ਦਿਖਾ ਕੇ ਲਿਆਈਏ ਭਾਈ, ਮੈਂ ਅੱਛਾ ਦੇਖਣੀ ਹੈ ਮੇਰੇ ਪੁੱਤ ਨੇ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਤਾਂ ਕਰੋ।
ਬਾਏ ਵੀ ਕਰ ਦੋ, ਬਾਏ ਕਰ ਦੋ।
ਵਾਹਿਗੁਰੂ।
ਬਾਏ ਵੀ ਕਰ ਦੇ।
ਵਾਹਿਗੁਰੂ ਕਰ ਦੋ, ਵਾਹਿਗੁਰੂ।
ਦੀਦੀ, ਤੁਸੀਂ ਪਾਓ ਧੁੱਪ ਚ ਕਰੋ ਰੈਸਟ ਫਿਰ, ਹਨਾ? ਐਨ ਮਾੜੀ ਜਿਹੀ ਕੈੜੀ ਚ ਨੂੰ ਹੋ ਜੀ ਥੋੜੇ ਸੱਟ ਨਹੀਂ ਐ ਕਰਦੀ। ਚਾਹ ਚ ਨੂਣ ਗੇਰਨਾ ਥੋੜਾ ਜਿਹਾ।
ਨਾ ਨਾ, ਮੈਂ ਨਹੀਂ ਗਈ।
ਦੇਖੀ ਲੈ।
ਜੇ ਗਰਾਰੇ ਉਹ ਕਰ ਲੂ।
ਠੀਕ ਆ। ਇੱਕ ਮੈਂ ਤੁਹਾਨੂੰ ਹੋਰ ਦੱਸਦੀ ਆ, ਮੇਰੇ ਟੌਂਸਰ ਹੁੰਦੇ, ਮੈਂ ਨਾ ਗਲਿਸਰੀਨ ਲਾਉਂਦੀ, ਤੂੰ ਗਲਿਸਰੀਨ ਲਾ ਕੇ ਦੇਖ ਲੈ।
ਗਲਾਸ ਲਗਾਈ ਤੀ ਮੈਂ।
ਮੈਨੂੰ ਗਲਿਸਰੀਨ ਨਾਲ ਆਰਾਮ ਆ ਰਿਹਾ ਹੈ। ਮੈਨੂੰ ਉਹਦੇ ਨਾਲ ਆਏ ਨਹੀਂ ਰਿਹਾ ਗਰਾਰਿਆਂ ਨਾਲ, ਮੈਨੂੰ ਗਲਿਸਰੀਨ ਨਾਲ ਜ਼ਿਆਦਾ ਆਰਾਮ ਆ ਰਿਹਾ।
ਮੈਂ ਤਾਂ ਹੁਣ ਦਵਾਈ ਲੈ ਕੇ ਆਂਦੀ ਆ।
ਆਹੋ, ਕਿਆ ਕਰੀਏ ਦੀਦੀ, ਦਵਾਈਆਂ ਹੁੰਦੀਆਂ ਤੇਜ਼ ਆ, ਊਂ ਘਮੇਰੀ ਜਿਹੇ ਘੁਮਾ ਦਿੰਦੀਆਂ, ਸਰੀਰ ਅੱਧਾ ਰਹਿ ਜਾਂਦਾ, ਦੇਖ ਲਓ।
ਲਾਹੌਰ।
ਹੋਰ ਕਿਆ। ਹਾਂ, ਅਸੀਂ ਲੱਤਾਂ ਦਾ ਕੱਲ ਇਹ। ਦੀਦੀ ਨੂੰ ਨਾ ਨਹੀਂ, ਦੀਦੀ ਦਾ ਗਲ ਦੁਖਦਾ।
ਚਾਹ ਚ ਮਿਲਾ ਕੇ ਪੀਵੀਂ ਘੁੱਟ।
ਇਹ ਤੂੰ ਦੀਦੀ ਨੂੰ ਨਾ ਦੇ, ਗਲ ਦੁਖਦਾ। ਦੀ ਇੱਕ ਮੈਨੂੰ ਦੇਈ, ਮੇਰਾ ਦਿਲ ਕਰਦਾ ਪੀਣ ਨੂੰ।
ਲੈ ਦੇ ਦੇ।
ਤੂੰ ਨਾ ਪੀ ਦੀਦੀ, ਨਾਲ ਤੇਰਾ ਗਲ ਦੁਖਦਾ, ਬਚਾ ਕੇ ਪੀ। ਠੀਕ ਹੈ ਸਾਡੇ
ਉੱਥੇ ਦਵਾ ਦੇਣਾ ਸੀ ਉਹਦੇ ਵਿੱਚ ਲੱਗੇ ਕੰਟੀਨ ਚ।
ਫੇਰ ਕਿਆ ਹੋ ਗਿਆ, ਮੈਂ ਵੀ ਪੀ ਲੈਣਾ। ਇਹ ਸਾਨੂੰ ਦਿੱਤਾ ਸੀ ਲੱਕੀ ਵੀਰੇ ਨੇ। ਚਲੋ ਠੀਕ ਹੈ ਜੀ, ਹੁਣ ਅਸੀਂ ਚੱਲੀਏ, ਗੱਡੀ ਹੋ ਗਈ ਸਾਡੀ ਸਟਾਰਟ ਪਰ ਸਟਾਰਟ। ਪਹੁੰਚ ਗਏ ਜੀ ਅਸੀਂ ਹਸਪੀਟਲ। ਠੀਕ ਆ, ਇਹ ਹੈਗਾ ਜੀ ਆਪਣਾ ਕਮਲ ਨਰਸਿੰਗ ਹੋਮ। ਚੱਲਦੇ ਆ ਜੀ ਹੁਣ ਅੰਦਰ। ਠੀਕ ਆ, ਧਰਮ ਸਿੰਘ ਹਰਪਾਲ ਧਰਮਪਾਲ ਦੇ ਕਹਿੰਦੇ ਆ ਜੀ ਇੱਥੇ, ਮੰਨ ਲਓ ਮੇਨ ਗੱਲ ਐਦਾਂ। ਤੇ ਹੁਣ ਦੇਖਦੇ ਆ ਜੀ ਅੰਦਰ ਰਸ਼ ਤਾਂ ਕਾਫੀ ਆ। ਵੈਸੇ ਅਸੀਂ ਨੰਬਰ ਵੀ ਲਗਵਾਇਆ ਵਾ ਆਪਣਾ, ਬਾਕੀ ਹੁਣ ਕੋਈ ਇਤਰਾਜ਼ ਜੇ ਨਾ ਕਰੇ ਤਾਂ ਆਪਾਂ। ਚੱਲ ਚੱਲ ਚੱਲ, ਪੁੱਛ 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 ਪੁੱਛ। ਲੋ ਜੀ, ਡਾਕਟਰ ਨੂੰ ਮਿਲਿਆ ਏ ਤੇ ਗੁੱਡ ਨਿਊਜ਼ ਵੀ ਮਿਲ ਗਈ ਜੀ ਇੱਕ ਸਾਨੂੰ, ਉਹ ਅਸੀਂ ਫੇਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਲਦ ਹੀ। ਤੇ ਇੱਧਰ ਸਾਡੀ ਦੀਦੀ ਕਹਿੰਦੀ ਪੀਜ਼ਾ ਖਾਣਾ ਹੁਣ ਮੈਂ। ਖਾਣਾ ਕਿ ਖਾਣਾ? ਇੱਧਰ ਕਹਿੰਦੇ ਪਹਿਲਾਂ ਆਹ ਚੀਜ਼ ਪੜ੍ਹੋ, ਫੇਰ ਦੇਖੋ ਵੀ ਮੈਨਿਊ। ਤੇ ਅਸੀਂ ਸਾਰਾ ਪੜ੍ਹ ਪੁੜ੍ਹ ਲਿਆ ਜੀ ਐਨ ਚੱਜ ਹਾਲ ਦੇ ਨਾਲ ਵੀ ਕਿੱਦਾਂ ਏ, ਕਿਆ ਏ, ਹਨਾ। ਫਿਰ ਅਸੀਂ ਨਤੀਜੇ ਪਰ ਪਹੁੰਚੇ, ਅਸੀਂ ਸਭ ਨਾਲੋਂ ਪਹਿਲਾਂ ਹੀ ਮੰਗਾਇਆ। ਸਾਰਾ ਰੂਹ ਦੇ ਨਾਲ ਜੋੜ ਜੋੜ ਕੇ ਪੜ੍ਹਿਆ ਸੀ ਤਾਂ ਮੰਗਾਇਆ ਜੀ ਵੈਜ ਸਲਾਈਸ ਪੀਜ਼ਾ। ਠੀਕ ਹੈ ਜੀ, ਇਹ ਮੰਗਾਇਆ ਸੀ। ਇਹ ਆ ਪਿੱਛੇ ਵੀ ਖਾਸਾ ਕੁਛ ਆ, momos, wrap, sandwich, burger, mocktail, ਖਾਸਾ ਕੁਛ ਆ ਤਾਂ।
ਤੇ ਉਧਰ ਆਈਸਕ੍ਰੀਮ ਵਗੈਰਾ ਵੀ ਲੱਗੀ ਹੋਈ ਹੈ ਜੀ। ਆਫਰ ਵੀ ਹੈਗੇ ਆ। ਇਹ ਕਿੱਦਾਂ ਆਫਰ ਹੈ ਦੀਦੀ? ਮਤਲਬ ਇਹ ਮੰਡੇ, ਵੈਡਨਸਡੇ, ਪੀਜ਼ਾ ਦੇਖੋ, ਪੀਜ਼ਾ ਸੈਟਰਡੇ ਹੈ ਨਾ?
ਪੀਜ਼ਾ ਸੈਟਰਡੇ ਆ।
ਓਕੇ, ਠੀਕ ਆ। ਸ਼ਨੀਵਾਰ ਨੂੰ। ਅੱਜ ਕਿਆ ਦਿਨ ਆ ਦੀਦੀ?
ਅੱਜ
ਮੰਗਲਵਾਰ ਆ। ਕੁਛ ਨਹੀਂ ਹੈਗਾ ਅੱਜ, ਅੱਜ ਕੁਛ ਨਹੀਂ, ਇੱਕ ਇੱਕ ਦਿਨ ਛੱਡ ਕੇ ਹੋਇਆ ਵਾ।
ਕੁਛ ਨਹੀਂ ਹੈਗਾ।
ਚਲੋ ਜੀ, ਹੁਣ ਅਸੀਂ ਛਕ ਲਈਏ, ਫਿਰ ਮਿਲਦੇ ਹਾਂ। ਸੋਹਣੀ ਡੈਕੋਰੇਸ਼ਨ ਕਰੀ ਵੀ ਆ ਭਾਈ। ਸਫਾਈ is a most important. ਠੀਕ ਹੈ ਜੀ। ਲਓ ਭਾਈ, ਆ ਗਿਆ ਜੀ।
ਇਹਨੂੰ ਸਾਰਾ ਦਿਨ
ਦੀਦੀ, ਛਿੜਕੇ ਦੇ ਪਰ ਆਸਮਾਨ ਓਰੀਗੈਨੋ, ਚਿਲੀ ਫਲਿਕਸ। ਅੱਜ ਭਾਜੀ ਹੋਵੇ ਮਿਹਰਬਾਨ। ਭਾਜੀ, ਬਹੁਤ ਬਹੁਤ thank you, ਬਹੁਤ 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 thank you, ਤੁਸੀਂ ਅੱਜ ਸਾਨੂੰ ਪੀਜ਼ਾ ਖਿਲਾ ਰਹੇ ਹੋ।
ਭਾਜੀ ਤੇਰਾ ਮਿਹਰਬਾਨ ਹੀ ਹੁੰਦਾ।
ਹੋਰ ਕਿਆ ਭਾਜੀ, ਪਹਿਲੀ ਗੱਲ ਤਾਂ ਆਉਂਦੇ ਬਹੁਤ ਘੱਟ ਆ, ਤਾਂ ਕਰਕੇ।
ਖਾਣੇ ਪਿਲਾਣੇ ਨੂੰ ਤੇਰਾ ਭਾਜੀ ਜੀ।
ਪਾਲਾ ਪਾਲਾ ਸਵਾਰ ਕੇ। ਦੂਸਰਾ ਮਸਾਲਾ ਜ਼ਿਆਦਾ ਛਿੜਕ ਦੀਦੀ ਯਾਰ,
ਮੇਰੀ ਇਹਦੇ ਨਾਲ ਜ਼ਿਆਦਾ ਬਣਦੀ।
ਮਿਰਚਾਂ ਨਾਲ।
ਉਹਨੇ ਖੱਤੇ ਨੇ ਦਿੱਤੀ ਇੱਕੋ ਲੱਗ।
ਨਹੀਂ, ਤੂੰ ਬਸ ਕਰ, ਤੂੰ ਓਰੀਗੈਨੋ ਛਿੜਕ। ਇਹ ਦੀਦੀ, ਮੈਂ ਨਹੀਂ ਇੰਨਾ ਖਾ ਸਕਦੀ ਮਿਰਚਾਂ, ਤੂੰ ਤਾਂ ਜਮਾਂ ਹੀ ਛਿੜਕਤੀਆਂ, ਮੈਂ ਤੈਨੂੰ ਕਹੀ ਜਾਂਦੀ ਆ।
ਖੜਜਾ ਯਾਰ, ਮੈਂ ਆਪਣੇ ਪਾਸੇ ਛਿੜਕ ਲੈਂਦੀ। ਤੇਰੀ ਇਹਦੇ ਨਾਲ ਬਣਦੀ ਆ, ਮੇਰੀ ਉਹਦੇ ਨਾਲ। ਉਹ ਭਾਈ ਖੜ ਜਾ।
ਮੇਰੀ ਨੂਰ ਵੀ ਦੇਖ ਲਈ, ਦੇ ਕਿੰਨੀ ਆਰਾਮ ਨਾਲ ਖੋਲਦੀ ਆ। ਉਧਰ ਭਾਜੀ ਬੜੇ ਪੇਸ਼ੈਂਸ ਨਾਲ ਦੇਖਦੇ ਆ। ਦੱਸ ਇਹ ਛੇਤੀ ਕਰ। ਆਓ ਜੀ ਆਓ, ਛਕੋ। ਠੀਕ ਆ, ਅਸੀਂ ਵੀ ਛਕ ਲਈਏ ਜੀ, ਮਿਲਦੇ ਆ ਫਿਰ।
ਸੌਸ ਪਾਈ। ਚਲੋ ਆਪਣੇ ਆਪਣੇ ਸੌਸ ਪਾ ਹਨਾ।
ਹਾਂ ਹਾਂ, ਜਿਹਨੇ ਜਿਹਨੇ ਲੈਣੀ ਨਾ ਉਹ ਬੰਦਾ ਪਾ ਲੂ, ਮੈਂ ਤਾਂ ਪਾਉਣੀ ਨਹੀਂ ਹੈਗੀ।
ਤੂੰ ਖਾਣੀ ਸੌਸ?
ਮੈਂ ਦੀਦੀ, ਆਹ ਟੋਕਰੀ ਕਿੰਨੀ ਸੋਹਣੀ ਆ, ਹਨਾ?
ਰੱਖ ਲਵਾਂ ਚੱਕ ਕੇ ਪਾਸ?
ਨਾ ਨਾ, ਚੱਕਣੀ ਨਹੀਂ।
ਮੈਂ ਕਿਹਾ
ਲੋ ਜੀ, ਬਹੁਤ ਹੀ ਸਵਾਦ ਸੀਗਾ ਪੀਜ਼ਾ ਇਹਨਾਂ ਦਾ, ਪੀਜ਼ਾ ਸਲਾਈਸ ਵਾਲਿਆਂ ਦਾ। ਠੀਕ ਆ, ਤੇ ਆਹ ਸ਼ਾਪ ਆਪਣੀ ਇਹਨਾਂ ਦੀ। ਤੇ ਖਾ ਪੀ ਕੇ ਅਸੀਂ ਤਾਂ ਦੋਹੇ ਹੋ ਗਈਆਂ ਟੈਟ। ਟੈਟ ਭਾਈ, ਦਾਰੂ ਵਾਲਾ ਟੈਟ ਨਹੀਂ, ਮਤਲਬ ਰੱਜ ਗਈਆਂ, ਪੀਜ਼ਾ ਖਾ ਕੇ ਟੈਟ ਹੋ ਗਈਆਂ।
ਪੀਜ਼ਾ ਖਾ ਕੇ ਟੈਟ ਹੋ ਗਈਆਂ। ਪੀਜ਼ਾ ਖਾ ਕੇ ਟੈਟ ਹੋ ਗਈਆਂ।
ਹੁਣ ਘਰ ਜਾ ਕੇ ਥੋੜੀ ਜਿਹੀ ਰੈਸਟ ਕਰਕੇ ਸਬਜ਼ੀ ਪਾਣੀ ਬਣਾਈਏ। ਆ
ਰੈਸਟ ਤੇ ਘਰੇ ਜਾ ਕੇ ਪਤਾ ਲੱਗੂਗਾ ਵੀ ਹੋਣੀ ਆ ਕਿ ਨਹੀਂ।
ਵਾਹਿਗੁਰੂ। ਇਹ ਮੇਰਾ ਨੂਰਾ ਦੇਖਦਾ ਹੋਣਾ ਮੈਨੂੰ, ਮੇਰੀ ਨੂਰ ਤਾਂ ਬਹੁਤ ਹੋ ਜਾਂਦਾ ਬਸ।
ਘਰ ਦਾ ਮਾਹੌਲ ਚਾਲ, ਮਾਹੌਲ ਚਾਲ ਘਰ ਦਾ ਦੇਖ ਕੇ ਫਿਰ ਦੇਖਦੇ ਆ ਵੀ ਰੈਸਟ ਹੋਣੀ ਕਿ ਨਹੀਂ ਹੋਣੀ।
ਆ ਫੇਰ ਹੁੰਦੀ ਹੈ ਕਿ ਨਹੀਂ ਹੁੰਦੀ ਰੈਸਟ। ਸਰਦਾਰ ਜੀ ਵੀ ਫੋਨ ਕਰੀ ਜਾਂਦੇ, ਉਹਨਾਂ ਨੇ ਕਿਤੇ ਜਾਣਾ, ਆ ਜਾਓ ਭਾਈ ਆ ਜਾਓ। ਤੇ ਹੁਣ ਚਲੋ ਠੀਕ ਆ, ਹੁਣ ਘਰ ਜਾ ਕੇ ਮਿਲਦੇ ਆ ਫਿਰ ਤੁਹਾਨੂੰ।
ਉਹ ਉਡੀਕਦੇ ਆ ਗੱਡੀ।
ਪਹੁੰਚ ਗਏ ਜੀ ਅਸੀਂ ਘਰ।
ਓ ਦੇਖ।
ਆ ਇੱਕ ਕਾਕਾ ਵੀ ਫਿਰਦਾ ਜੀ ਉਰੇ। ਹਾਂਜੀ,
ਚਾਚੀ ਕਾ ਕਹੋ, ਚਾਚੀ ਕਾ ਕਰੋ ਹੱਥ।
ਮੈਂ ਬੱਚਾ ਨਹਾਉਂਦਾ ਸੀ, ਨਹਾਉਂਦਾ ਸੀ।
ਫਿਰ ਨੋ ਮੈਂ ਲੋਇਆ ਹੀ ਨਹੀਂ, ਨਾ ਮੈਂ ਛੋਇਆ ਨਾ ਮੈਂ ਲੋਇਆ।
ਤੁਸੀਂ ਅੱਧੇ ਟੌਰ ਸ਼ੌਰ ਕੱਢ ਕੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
2 ਮਿੰਟ ਬੈਠ ਲਓ ਸਾਡੇ ਕੋਲ, ਕੈਮਰਾ ਵੀ ਤੁਹਾਨੂੰ ਫ੍ਰੀ ਕਰਕੇ ਦੇਣਾ। ਕੈਮਰਾ ਹੀ ਲੈ ਕੇ ਜਾਉਂਗੇ ਉੱਥੇ, ਤੁਹਾਡੇ ਫੋਨ 'ਚ ਤਾਂ ਵੀਡੀਓ ਬਣਨੀ ਨਹੀਂ।
ਹੈ
ਫੇਰ ਤੁਸੀਂ ਇੰਨੇ ਟੌਰ ਸ਼ੌਰ ਕੱਢੀ ਆ, ਨਵੇਂ ਸ਼ੂਜ਼ ਵੀ ਪਾ ਲਏ।
ਮੈਂ ਬਸ
ਆ ਦੇਖ ਲਓ ਇੱਧਰ।
ਮੈਂ ਮਾੜਾ ਚੱਲਿਆ ਤਾਂ ਕਿਤੇ ਕੰਮ
ਕਿਤ ਕੰਮ ਆ, ਫਿਰ ਇੰਨੇ ਟੌਰ ਕੱਢ ਕੇ ਜਾਣਾ।
ਤੌਰ ਕਿੱਥੇ
ਮੰਮੀ, ਹਾਂ ਮੰਮੀ ਦੱਸੂਗੀ ਟੌਰ ਹੈ ਕਿ ਨਹੀਂ।
ਟੌਰ ਹੈ।
ਲੈ
ਹੁਣ ਦੱਸੋ, ਭਰਜਾਈ ਦੱਸੂਗੀ। ਹਾਂ ਭਰਜਾਈ ਦੱਸ ਭਾਈ, ਰਵਿੰਦਰ ਦੀ ਭਰਜਾਈ ਦੱਸ, ਸੋਹਣੀ ਹੈ ਨਾ?
ਮੇਰੇ ਵਰਗਾ ਹੀ ਹੈ ਵਿਚਾਰਾ।
ਮਤਲਬ ਤੂੰ ਵੀ ਤਾਂ ਸੋਹਣੀ ਹੋਆ। ਹੁਣ ਦੱਸੋ।
ਮੈਂ ਤਾਂ ਦੇਖ ਆ ਲੋਰ ਦਿੱਤੀ ਵੀ ਆ ਸਹੁਰਾ ਸਾਹਿਬ ਨੇ,
ਹੂੰ।
ਆਹਾ ਬਈ ਇਹ ਦਿੱਤੀ ਵੀ ਆ, ਇਹ ਦਿੱਤੀ ਵੀ ਵਿੱਕੀ ਚਾਚੇ ਨੇ।
ਵਿੱਕੀ ਚਾਚੇ ਨੇ
ਇਹਨੂੰ ਕਿਆ ਕਹਾਂ ਮੈਂ, ਹੁੱਡੀ ਕਹਾਂ, ਟਰੈਕ ਸੂਟ ਆ ਇਹ ਪੂਰਾ।
ਟਰੈਕ ਸੂਟ, ਹਾਂ।
ਤੇ ਇਹ ਦਿੱਤੀ
ਥੱਲੇ ਵਾਲੀ ਸ਼ਰਟ।
ਥੱਲੇ ਵਾਲੀ ਸ਼ਰਟ ਤੈਂ ਦਿੱਤੀ ਵੀ ਆ।
ਬੂਟ ਕਿਹਨੇ ਦਿੱਤੇ ਵੇ ਆ? ਬੂਟ ਕਿਹਨੇ ਦਿੱਤੇ ਆ?
ਬੂਟ ਬਾਈ ਮੈਂ ਆਪ ਲੈ ਕੇ ਆਇਆ। ਮੈਂ ਤਾਂ ਬਾਈ ਨੂੰ ਦੇਖਦਾ, ਮੈਂ ਬੂਟ ਬਾਈ ਦੇ ਦੇਵੇ ਜੇ।
ਹੂੰ।
ਹੈਂ ਕੱਲੇ ਬੂਟ ਹੀ ਬੂਟ ਆ ਮੇਰੇ, ਇੱਕ ਪਰਨਾ ਮੇਰਾ ਬਸ।
ਹਾਂ ਪੁੱਤ।
ਟੌਰ ਕਾਦੀ ਮੇਰੀ ਦੱਸ?
ਅੱਛਾ, ਉਹਨੇ ਮਾਂ ਬਾਪ ਨੇ ਦਿੱਤੀਆਂ ਤੁਹਾਨੂੰ ਚੀਜ਼ਾਂ,
ਟੌਰ ਨਹੀਂ ਹੈ।
ਨਹੀਂ ਉਹ ਤਾਂ ਠੀਕ ਆ, ਮੇਰੇ ਕਹਿਣ ਦਾ ਮਤਲਬ ਜਿਹੜੀਆਂ ਮੈਂ ਆਪ ਚੀਜ਼ਾਂ ਲਿਆਇਆ ਤਾਂ ਦੋਏ ਆ, ਇੱਕ ਬੂਟ ਆ ਇੱਕ ਪਰਨਾ,
ਠੀਕ ਆ, ਉਹਦੇ ਨਾਲ ਟੌਰ ਨਹੀਂ, ਕੋਈ ਚੱਕਰ ਨਹੀਂ।
ਬਾਕੀ ਤਾਂ ਟੌਰ ਬਸ ਚਲੋ ਹੈ ਤਾਂ ਕਰਦੇ।
ਟੌਰ ਤਾਂ ਮੰਮੀ ਨਾ ਪਾਪੇ ਨੇ ਯਾਰ ਚਾਚੇ ਨੇ ਬਣਾਈ ਵੀ ਆ।
ਹਾਂ, ਇੱਕ ਹੋਰ ਗੁੱਡ ਨਿਊਜ਼ ਦੇ ਦੇਵਾਂ ਤੁਹਾਨੂੰ, ਡੇਟ ਇਸ਼ੂ ਹੋ ਗਈ ਨਾਲੇ।
ਹਾਂ ਗੱਲ ਤਾਂ ਹਾਂ। ਹਾਂਜੀ ਲੈ ਵਾਹਿਗੁਰੂ ਵਾਹਿਗੁਰੂ, ਚਲੋ ਮਾਲਕ ਕਰੇ ਕਿਰਪਾ।
ਹਾਂ, ਤਗੜੀਆਂ ਪਾਰਟੀ ਹੋਣੀ ਤੁਹਾਡੇ ਵੱਲ ਹੁਣ, ਟੈਨਸ਼ਨ ਨਾ ਲਓ।
ਉਹ ਕੋਈ ਚੱਕਰ ਨਹੀਂ,
ਜੇਬ ਖਾਲੀ ਰੱਖਿਓ ਹੁਣ ਆਪਣੀ, ਭਰ ਕੇ ਰੱਖਿਓ, ਸੌਰੀ ਖਾਲੀ ਕਰਨੀ ਅਸੀਂ। ਜੇਬ ਭਰ ਕੇ ਰੱਖਿਓ, ਖਾਲੀ ਅਸੀਂ ਕਰਨੀ ਆ।
ਅੱਜ ਤਾਂ ਤੁਸੀਂ ਕਰਨੀ ਆ।
ਕੋਈ ਚੱਕਰ ਨਹੀਂ ਹੈਗਾ, ਮਾਲਕ ਕਿਰਪਾ ਕਰੇ, ਤੰਦਰੁਸਤੀ ਬਖਸ਼ੇ
ਭਰ ਕੇ ਰੱਖਿਓ ਭਾਈ, ਮਾਰੇ ਕਿਰਪਾ ਕਰੇ ਵਾਹਿਗੁਰੂ।
ਹੂੰ।
ਹਨਾ, ਜੋ ਵੀ ਜੀ ਆਵੇ ਤੰਦਰੁਸਤ ਆਵੇ।
ਚਾਚਾ ਕਹਿਣ ਕਹਿਣ ਵਾਲਾ ਛੇਤੀ ਆ ਜਾਵੇ, ਮੈਨੂੰ ਤਾਂ ਬਹੁਤ ਐਕਸਾਈਟਮੈਂਟ ਜੀ ਹੋਈ ਪਈ ਆ।
ਹਾਂ ਹਨਾ ਬਿਲਕੁਲ। ਪਤਾ ਕਿਆ ਗੱਲ ਆ, ਦੇਖੋ ਚਾਹੇ ਆਵੇ ਸਾਡੀ ਭਤੀਜੀ, ਚਾਹੇ ਆਵੇ ਸਾਡਾ ਭਤੀਜਾ, ਜੋ ਵੀ ਆਵੇ ਉਹ ਮਾਲਕ ਦੇ ਹੱਥ ਆ, ਜੋ ਵੀ ਮਾਲਕ ਨੇ ਦੇਣਾ।
ਹੂੰ ਹੂੰ ਹੂੰ
ਮਹਾਰਾਜ ਦੇ ਹੱਥ ਵਿੱਚ ਹੈ।
ਹੂੰ।
ਪਰ ਅਸੀਂ ਆਹੀ ਅਰਦਾਸ ਕਰਦੇ ਆ ਵੀ ਭਾਈ ਤੰਦਰੁਸਤ ਆਵੇ,
ਕਹਿਣ
ਹਾਂ
ਮਾਂ ਤੇ ਬੱਚਾ ਦੋਹੇ ਤੰਦਰੁਸਤ ਰਹਿਣ।
ਸੁਣਨ ਵਾਲਾ ਆਵੇ, ਚੰਗੀ ਰੂਹ ਵਾਲਾ ਆਵੇ,
ਹਾਂ,
ਹਾਂ ਜੋ ਵੀ ਆਵੇ, ਹਾਂ ਕਹਿਣੇ 'ਚ ਰਹਿਣ ਵਾਲਾ ਆਵੇ, ਠੀਕ ਹੈ।
ਹੈਨਾ, ਕਹਿਣ ਵਾਲਾ ਆਵੇ। ਹਾਂ, ਕਹਿਣ। ਹੂੰ।
ਤੇ ਬਾਕੀ ਵਾਹਿਗੁਰੂ ਦਾ ਬਹੁਤ ਧੰਨਵਾਦ ਆ, ਹੁਣ ਤੱਕ ਮਾਲਕ ਨੇ ਐਨ ਸਹਾਈ ਹੋ ਕੇ ਵਧੀਆ ਸਮਾਂ ਹਨਾ,
ਪਰਮਾਤਮਾ ਇਹ ਸਹਾਰਾ ਹੈ।
ਹੋ ਗਏ, ਹਾਂ। ਹੂੰ ਹੂੰ।
ਅੱਗੇ ਵੀ ਮਾਲਕ ਸਹਾਈ ਹੋਵੇ ਨਾਲ।
ਉਂਗਲੀਆਂ ਪਰ ਹਾਏ 5 ਘੰਟੇ ਰਹਿ ਗਏ, 6 ਘੰਟੇ, ਮੈਂ ਉਹੀ ਤਾਂ ਕਹੀ ਜਾਂਦੀ, 5 ਘੰਟੇ ਰਹਿ ਗਏ, 4 ਘੰਟੇ ਰਹਿ ਗਏ।
ਖੁਸ਼ੀ ਜੀ ਵਾਲੀ ਲੱਗਣੇ ਵੈਸੇ ਤਾਂ। ਹਾਂ ਸਾਡੀ ਬਾਈ ਫੈਮਿਲੀ 'ਚ ਨਵਾਂ ਜੀ ਆਉਣੇ ਵਾਲਾ ਹੈ, ਖੁਸ਼ੀ।
ਹੂੰ। ਇੱਕ ਜਿਹੜਾ ਆਇਆ ਹੁਣ 2-3 ਦਿਨ ਹੋ ਗਏ, ਉਹ ਵੀ ਦੱਸਤਾ ਮੈਂ ਨਵਾਂ ਜੀ।
ਹਾਂ ਅੱਛਾ।
ਉਹ ਮੈਂ ਬਾਈ ਭਾਜੀ, ਮੈਂ ਡਾਇਰੈਕਟ ਹੀ ਦੱਸਦਾ ਤੁਹਾਨੂੰ, ਫੋਨ ਨਹੀਂ ਆਉਂਦੇ।
ਹਾਂ
ਭਾਈ ਨੂੰ ਫੋਨ ਬਹੁਤ ਆਉਂਦੇ ਆ। ਅੱਛਾ, ਫਿਰ ਤੁਸੀਂ ਸ਼ਾਮ ਤੱਕ ਮੁੜਿਓ।
ਹਾਂ, ਮੈਨੂੰ ਥੋੜਾ ਟਾਈਮ ਲੱਗ ਜਾਣਾ।
ਪਤਾ ਕਾਤੇ ਮੈਂ ਫਿਰ ਅੱਜ ਕੱਲੀ ਮਸ਼ੀਨ ਚਲਾ ਕੇ ਦੇਖੂੰਗੀ।
ਅੱਛਾ, ਗਾਇਆਂ ਚੋਣੀਆਂ ਸਿੱਖ ਗਈ ਜੀ ਜੈਸਮੀਨ।
ਹੂੰ
ਹੁਣ ਮੈਂ ਤਾਂ ਹੀ ਥੋੜਾ ਫ੍ਰੀ ਹੋ ਗਿਆ।
ਹੂੰ
ਗਾਂ ਚੋਣੀ ਸਿੱਖ ਗਈ।
ਫੇਰ ਮੇਰੀ ਹੁਣ ਕੁਛ ਕੁ ਪਰਸੈਂਟ ਟੈਨਸ਼ਨ ਮੇਰੀ ਖਤਮ ਹੋ ਗਈ, ਕੁਛ ਕੁ ਪਰਸੈਂਟ ਬਾਈ ਦੀ ਖਤਮ ਹੋ ਗਈ, ਵੀ ਚਲੋ ਇੱਕ ਕੰਮ ਤਾਂ ਹੁਣ ਬੰਦਾ ਸਾਈਡ ਪਰ, ਜੇ ਮੈਂ ਕਿਤੇ ਬਾਹਰ ਵੀ ਆ, ਕਰਨੇ ਵਾਲਾ ਬੰਦਾ ਸਾਡੇ ਕੋਲ ਹੈਗਾ ਇੱਕ ਬੰਦਾ ਹੋਰ, ਠੀਕ ਨੀ? ਇਹ ਵੀ
ਹਾਂ, ਹੁਣ ਦੇਖੋ ਮੈਂ ਤੁਹਾਡਾ ਕੰਮ ਸਾਂਭ ਲਿਆ, ਹੁਣ ਤੁਸੀਂ ਮੈਨੂੰ ਬਸ ਗੱਡੀ ਸਿਖਾਉਣੀ ਛੇਤੀ ਛੇਤੀ।
ਕੋਈ ਗੱਲ ਨਹੀਂ, ਗੱਡੀ ਤੈਨੂੰ ਸਿਖਾ ਦੇਣੀ, ਕਾਹਨੂੰ ਟੈਨਸ਼ਨ ਲੈਂਦੀ?
ਬਸ ਠੀਕ ਆ।
ਗੱਡੀ ਦੀ ਨਾ ਟੈਨਸ਼ਨ ਲੈ, ਗੱਡੀ ਤੈਨੂੰ ਸਿਖਾ।
ਹਾਂ, ਅੱਜ ਮੰਮੀ ਨੂੰ ਪੁੱਛੋ, ਭੈਣ ਨੂੰ, ਭੈਣ ਦਾ ਫੋਨ ਆਇਆ ਤਾਂ ਨਾ, ਜਿਹੜੇ ਕਹਿੰਦੇ ਤੇ ਵੀ ਗੱਡੀ ਸਿੱਖ ਜੈਸਮੀਨ।
ਹਾਂ ਹਾਂ ਹਾਂ,
ਹੂੰ।
ਹੂੰ।
ਕਹਿੰਦੇ ਗੱਡੀ ਸਿੱਖ ਭਾਈ ਤੂੰ ਵੀ।
ਹਾਂ, ਨਾ ਨਾ, ਕੋਈ ਨਹੀਂ, ਗੱਡੀ ਦਾ ਅਸੀਂ ਆਪ ਕਹਿੰਦੇ ਵੀ ਗੱਡੀ ਸਿੱਖ ਭਾਈ।
ਹੋਰ ਕਿਆ, ਚਲੋ ਜੀ ਠੀਕ ਆ ਫਿਰ। ਹਾਂ,
ਕਈ ਵਾਰ ਹੁਣ ਜਿੱਦਾਂ ਅਸੀਂ ਦੋਹੇ ਕਿਤੇ ਬਾਹਰ ਬਿਜ਼ੀ ਆ, ਅੱਜ ਹੁਣ ਜੇ ਕਿਤੇ ਸਿੱਖੀ ਵੀ ਹੁੰਦੀ ਤੂੰ, ਅੱਜ ਦੋਹੇ ਜਣੇ ਆ, ਦੋਹੇ ਭੈਣਾਂ ਜਾ ਕੇ ਭਾਈ ਸਰ ਜਾਣਾ ਤਾਂ ਹਨਾ।
ਮੈਂ ਉਹ ਤਾਂ ਹੀ ਫਿਰ ਮੈਂ ਕਹਿੰਦੀ ਆ ਨਾ ਤੁਹਾਨੂੰ।
ਹੁਣ ਮੈਂ ਫਿਰ ਹੁਣ ਮੈਨੂੰ ਉੱਧਰ ਨੂੰ ਜਾਣਾ ਪੈਣਾ, ਮੈਂ ਚੱਲਿਆ ਜੀ ਨਵੇਂ ਸ਼ਹਿਰ ਨੂੰ, ਤਾਂ ਕਰਕੇ ਮੈਨੂੰ ਟਾਈਮ ਲੱਗ ਜਾਣਾ।
ਜਾਇਓ ਜਾਇਓ ਜਾਇਓ। ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ ਆ ਫਿਰ। ਠੀਕ ਆ, ਬਾਏ ਬਾਏ ਕਰ ਦਿਓ ਜੀ।
ਹਾਂ, ਓਕੇ ਜੀ, ਬਾਏ ਬਾਏ। ਦੁਆਵਾਂ ਆਪਣੀਆਂ ਨਾਲ ਰੱਖਿਓ ਸਾਡੇ, ਹੁਣ ਮਾਲਕ ਨੇ ਕਿਰਪਾ ਕਰੀ ਹੈ ਹੁਣ, ਤੇ ਦੇਖਦੇ ਆ ਹੁਣ ਮਾਲਕ ਨੂੰ ਕੀ ਮਨਜ਼ੂਰ ਆ।
ਮਹਾਰਾਜ ਦੀ ਕਿਰਪਾ ਸੀ।
ਹਾਂ, ਨਹੀਂ, ਬਾਏ ਕਹੀ ਨੂਰ, ਬਾਏ ਕਹੀ, ਬਾਏ ਕਰ ਦੇ।
ਗੁਰੂ ਸਤਿ ਸ੍ਰੀ ਅਕਾਲ ਕਰਦੇ ਪੁੱਤ।
ਸਤਿ ਸ਼੍ਰੀ ਅਕਾਲ ਕਰਦੀ।
ਇਹ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੈ ਜੀ। ਬਾਏ ਕਹਿ ਦੇ ਪੁੱਤ, ਬਾਏ ਕਰ ਦੇ।
ਅੱਛਾ, ਪੱਪ ਵੀ ਕਰਦੀ ਆ।
ਲੈ।
ਚਲੋ ਜੀ ਠੀਕ ਆ, ਬਾਏ।